ਸੰਯੁਕਤ ਮੋਰਚਾ ਗੈਰ ਸਿਆਸੀ ਦੇ ਸੱਦੇ ਤੇ ਜੋ ਪਿੰਡ ਟਿੱਬੀ ਰਾਜਸਥਾਨ ਦੇ ਵਿੱਚ ਇੰਥੋਲ ਫੈਕਟਰੀ ਦੇ ਵੱਡੇ ਪੱਧਰ ਤੇ ਔਰ 2-2.5 ਸਾਲ ਹੋ ਗਏ ਆ ਵਿਰੋਧ ਚੱਲ ਰਿਹਾ ਔਰ ਸਰਕਾਰ ਨੇ ਵੀ ਬੜਾ ਵੱਡਾ ਜ਼ਬਰ ਕੀਤਾ, ਕਾਰਪੋਰੇਟ ਘਰਾਣੇ ਨੇ ਜ਼ਬਰ ਕੀਤਾ ਔਰ ਜਿਹਦੇ ਤੇ ਜਿਹੜਾ ਕਿਸਾਨਾਂ ਦੀ ਅਤੇ ਨੌਜਵਾਨਾਂ ਦੀ, ਮਾਈਆਂ ਭੈਣਾਂ ਦੀ ਜਿਹੜੀ ਉੱਥੋਂ ਦੀ ਜਿੱਤ ਆ, ਜਿਹੜੀ ਉਹ ਨੇੜੇ ਲੱਗਦੀ ਨਜ਼ਰ ਆ ਰਹੀ। ਔਰ ਉਹਦੇ ਤੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਭਾਊ ਮਨਜੀਤ ਸਿੰਘ ਤਰਮਾਲਾ ਆਦਿ ਪਿੰਡਾਂ ਦੇ ਵਿੱਚੋਂ ਵੱਖ-ਵੱਖ ਸਾਰੇ ਜੁਝਾਰੂ ਲੀਡਰ ਨੌਜਵਾਨਾਂ ਨੇ ਜਿਹੜਾ ਵਾ ਟਿੱਬੀ ਇੰਥੋਲ ਫੈਕਟਰੀ ਜਿਹੜੀ ਆ, ਉੱਥੇ ਹਾਜ਼ਰੀ ਲਵਾਉਣ ਵਾਸਤੇ, ਹਮਾਇਤ ਕਰਨ ਵਾਸਤੇ ਇੱਥੋਂ ਜਥਾ ਜ਼ਿਲ੍ਹਾ ਮੁਕਤਸਰ ਤੋਂ ਰਵਾਨਾ ਹੋਣ ਜਾ ਰਿਹਾ। ਔਰ ਜਦੋਂ ਤੱਕ ਵੀ ਸਰਕਾਰ, ਕਾਰਪੋਰੇਟ ਘਰਾਣੇ ਜ਼ਬਰ ਕਰਦੇ ਆ ਔਰ ਉਹਨਾਂ ਦਾ ਸਬਰ ਦੇ ਨਾਲ ਟਾਕਰਾ ਕੀਤਾ ਜਾਊਗਾ, ਭਾਵੇਂ ਕੋਈ ਵੀ ਸੂਬਾ ਹੋਵੇ, ਰਾਜਸਥਾਨ ਹੋਵੇ, ਹਰਿਆਣਾ ਹੋਵੇ ਜਾਂ ਕੋਈ ਤਾਮਿਲਨਾਡੂ ਆ, ਕੇਰਲਾ ਵਾ, ਯੂਪੀ ਆ, ਭਾਰਤ ਅੰਦਰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿਹੜਾ ਉਹ ਅਗਵਾਈ ਕਰਦਾ। ਔਰ ਉਹਦੇ ਨਾਲ ਨਾਲ 7 ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜਿਹੜਾ ਉਹਨੂੰ 3 ਸਾਲ ਪੂਰੇ ਹੋਣ ਵਾਲੇ ਆ ਮੋਹਾਲੀ ਚੰਡੀਗੜ੍ਹ ਦੇ ਵਿੱਚ, ਉਹ 7 ਜਨਵਰੀ ਨੂੰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਔਰ ਗੈਰ ਸਿਆਸੀ ਮੋਰਚਾ ਜਿਹੜਾ ਹਮਾਇਤ ਕਰੇਗਾ। ਔਰ ਉਹਦੇ ਨਾਲ ਨਾਲ 9 ਜਨਵਰੀ ਨੂੰ ਬਿਜਲੀ ਸੋਧ ਬਿੱਲ 2025 ਔਰ ਆਦਿ ਮੰਗਾਂ, ਜਿਵੇਂ ਨੌਜਵਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਘਰੋਂ ਬੇਘਰ ਹੋ ਜਾਣਗੇ ਜਦੋਂ ਪ੍ਰੀਪੇਡ ਮੀਟਰ ਲੱਗੇ। ਔਰ ਇਸ ਵਿਰੋਧ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਐਮਐਲਏ ਹੋਵੇ ਚਾਹੇ ਮੰਤਰੀ ਹੋਵੇ, ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਜਿਹੜੇ ਆ ਗੈਰ ਸਿਆਸੀ ਮੋਰਚੇ ਵੱਲੋਂ ਮੰਗ ਪੱਤਰ ਦਿੱਤੇ ਜਾਣਗੇ। ਹੁਣ ਇਹ ਜਥਾ ਜਿਹੜਾ ਵਾ ਨੌਜਵਾਨਾਂ ਦਾ, ਕਿਸਾਨਾਂ ਦਾ, ਜਿਹੜਾ ਪਿੰਡ ਤਰਮਾਲੇ ਤੋਂ, ਜ਼ਿਲ੍ਹਾ ਮੁਕਤਸਰ ਤੋਂ ਔਰ ਵੱਖ-ਵੱਖ ਪਿੰਡਾਂ ਦੇ ਜਿੰਨੇ ਵੀ ਕਿਸਾਨ ਇੱਥੇ ਇੱਕ ਥਾਂ ਇਕੱਠੇ ਹੋ ਕੇ ਜਿਹੜਾ ਵਾ ਉਹ ਰਵਾਨਾ ਹੋ ਰਹੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜੋ ਜ਼ਿਲ੍ਹਾ ਮੁਕਤਸਰ ਪ੍ਰਧਾਨ ਮਨਜੀਤ ਸਿੰਘ ਤਰਮਾਲਾ ਦੇ ਗ੍ਰਹਿ ਵਿਖੇ ਮੇਰੇ ਨਾਲ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਸੂਬਾ ਆਗੂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ। ਅੱਜ ਤੋਂ ਕੁਝ ਦਿਨ ਪਹਿਲਾਂ ਰਾਜਸਥਾਨ ਦੇ ਵਿੱਚ ਇੱਕ ਟਿੱਬੀ ਨਗਰ ਵਿਖੇ ਇੱਕ ਬਹੁਤ ਵੱਡੀ ਫੈਕਟਰੀ ਕਿਸਾਨਾਂ ਦੀ ਜ਼ਮੀਨ ਤੇ ਲਾਉਣ ਜਾ ਰਹੀ ਸੀ ਤੇ ਲੋਕਾਂ, ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਕਿਉਂਕਿ ਜਿਹੜੀ ਜ਼ਮੀਨ ਆ ਸਾਡੀ ਰੋਜੀ ਰੋਟੀ ਆ, ਤੇ ਰੋਜੀ ਰੋਟੀ ਨੂੰ ਖੋਹਣ ਵਾਸਤੇ ਸਰਕਾਰਾਂ ਕਿਸੇ ਦੀ ਕਿੱਲਾ, ਕਿਸੇ ਦੀ 2 ਕਿੱਲੇ, ਕਿਸੇ ਦੀ 4 ਕਿੱਲੇ, ਉਹ ਜ਼ਮੀਨ ਹਥਿਆ ਕੇ ਤੇ ਜਿੰਨੇ ਵੀ ਵੱਡੇ ਧਨਾਢ ਉਹਨਾਂ ਨੂੰ ਦੇਣਾ ਚਾਹੁੰਦੇ ਆ ਤੇ ਉੱਥੇ ਫੈਕਟਰੀਆਂ ਲਾਉਣੀਆਂ ਚਾਹੁੰਦੇ ਆ ਤੇ ਘਰਾਂ ਦੇ ਘਰ ਬਰਬਾਦ ਕਰ ਰਹੇ ਆ। ਇਸ ਕਰਕੇ ਮੈਂ ਕਹੂੰ ਕਿ ਜੋ ਰਾਜਸਥਾਨ ਦੇ ਲੋਕ ਨੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉੱਥੇ ਫੈਕਟਰੀ ਦਾ ਬਹੁਤ ਵੱਡਾ, ਬੀਬੀਆਂ, ਬੱਚੇ, ਨੌਜਵਾਨ, ਬੁੱਢੇ, ਸਾਰਿਆਂ ਨੇ ਰਲ ਕੇ ਹੱਲਾ ਮਾਰਿਆ। ਔਰ ਇਹਦੇ ਨਾਲ ਕੱਲਾ ਪੰਜਾਬ ਜਾਂ ਹਰਿਆਣਾ ਦਾ, ਹੋਰ ਕਿਸੇ ਸੂਬੇ ਦਾ ਕੋਈ ਨਹੀਂ, ਇਹ ਸਾਰੀ ਜ਼ਮੀਨ ਜਿਹੜੀ ਹੈਗੀ ਆ ਹਿੰਦੁਸਤਾਨ ਦੀ ਹੈ। ਸਾਡੀ ਵਾਹੀਯੋਗ ਜ਼ਮੀਨ ਇਹਨੂੰ ਬਰਬਾਦ ਕਰਨ ਵਾਸਤੇ ਹਰ ਇੱਕ ਸਰਕਾਰ ਸੂਬੇ ਦੀ ਤੁਲੀ ਆ ਤੇ ਕਰਵਾ ਕੌਣ ਰਿਹਾ? ਇਹ ਕਰਵਾ ਰਿਹਾ ਸੈਂਟਰ ਸਰਕਾਰ। ਇਹਦੇ ਵਿਰੋਧ ਦੇ ਵਿੱਚ ਬਹੁਤ ਵੱਡਾ ਵਿਰੋਧ ਹੋਇਆ ਟਿੱਬੀ ਦੇ ਵਿੱਚ, ਤੇ ਉਹਦੇ ਹਮਾਇਤ ਵਾਸਤੇ ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਅਸੀਂ ਅੱਜ ਜ਼ਿਲ੍ਹਾ ਮੁਕਤਸਰ ਦੇ ਤਰਮਾਲਾ ਤੋਂ ਚੱਲ ਕੇ ਉਹਨਾਂ ਦੀ ਹਮਾਇਤ ਕਰਨ ਵਾਸਤੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਉੱਥੇ ਪਹੁੰਚ ਰਹੇ ਹਾਂ। ਤੇ ਅਸੀਂ ਇਹ ਵਿਸ਼ਵਾਸ ਦਿਵਾਵਾਂਗੇ ਉਹਨਾਂ ਨੂੰ ਵੀ ਅਸੀਂ ਇਹ ਲੜਾਈ ਜਿਹੜੀ ਆ ਲਗਾਤਾਰ ਤੁਸੀਂ ਜਾਰੀ ਰੱਖਣੀ, ਵੀ ਅਸੀਂ ਤੁਹਾਡੇ ਬਿਲਕੁਲ ਜਿੰਨੇ ਵੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਜਿੰਨੇ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ, ਉਹ ਸਾਰੇ ਤੁਹਾਡੇ ਨਾਲ ਆ। ਹਰ ਸਮਰਥਨ ਦੇਣ ਵਾਸਤੇ ਅਸੀਂ ਬਿਲਕੁਲ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।